ਹਾਂਜੀ ਜੀ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ YouTube channel Desi Tadka04 ਤੇ। ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਲੈ ਕੇ ਤੇ ਅੱਜ ਆਪਾਂ ਬਣਾਵਾਂਗੇ ਪਨੀਰ Choliya. ਉਦੋਂ ਆਪਾਂ Choliya ਇਕੱਲਾ ਬਣਾਇਆ ਸੀ, ਅੱਜ ਪਨੀਰ Choliya ਬਣਾਵਾਂਗੇ। ਆਓ ਦੇਖਦੇ ਹਾਂ ਕਿ ਪਨੀਰ Choliya ਕਿਵੇਂ ਬਣਦਾ ਤੇ ਇਹਨੂੰ ਬਣਾਉਣ ਲਈ ਆਪਾਂ ਨੂੰ ਕੀ ਕੀ ਚਾਹੀਦਾ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਤੇ ਅੱਗੇ ਆਪਣੇ ਦੋਸਤਾਂ ਮਿੱਤਰਾਂ 'ਚ ਸ਼ੇਅਰ ਕਰ ਦਿਓ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਕੱਟਾਂਗੇ ਜੀ ਤੜਕਾ। ਤੜਕਾ ਕੱਟਣ ਲਈ ਆਪਾਂ ਲੈ ਲਿਆ 3 ਪਿਆਜ਼ ਵੱਡੇ, ਇੱਕ ਆਪਣੇ ਕੋਲ ਲਸਣ ਦੀ ਗੰਢੀ ਆ, 5 ਤੋਂ 6 ਨਿੱਕੀਆਂ ਨਿੱਕੀਆਂ ਮਿਰਚਾਂ ਆਪਣੇ ਕੋਲੇ ਤੇ ਅਦਰਕ ਟਮਾਟਰ ਆਪਾਂ ਬਾਅਦ 'ਚ ਹੀ ਕੱਟ ਲਾਂਗੇ। ਇਹਨਾਂ ਨੂੰ ਸਾਰਿਆਂ ਨੂੰ ਬਰੀਕ ਬਰੀਕ ਚੌਪ ਕਰਨਾ ਆਪਾਂ। ਜੀ ਆਪਣਾ ਅਦਰਕ ਕੱਟਿਆ ਗਿਆ, ਹੁਣ ਆਪਾਂ ਲਸਣ ਨੂੰ ਛਿੱਲ ਕੇ ਕੱਟਾਂਗੇ। ਮਿਲਦੇ ਆ ਤੁਹਾਨੂੰ ਸਾਰਾ ਮਸਾਲਾ ਕੱਟਣ ਤੋਂ ਬਾਅਦ। ਹਾਂਜੀ ਜੀ, ਆਪਾਂ ਬਣਾਵਾਂਗੇ ਅੱਜ ਪਨੀਰ Choliya. ਪਨੀਰ Choliya ਬਣਾਉਣ ਲਈ ਆਪਣੇ ਕੋਲ ਹੈਗਾ 400 ਗ੍ਰਾਮ ਆਪਣੇ ਕੋਲੇ Choliya, 250 ਗ੍ਰਾਮ ਪਨੀਰ ਆ, 3 ਵੱਡੇ ਪਿਆਜ਼ ਆਪਾਂ ਲਏ ਸੀ, ਤੁਸੀਂ ਦੇਖ ਹੀ ਲਿਆ ਪਹਿਲਾਂ। ਇਹਨਾਂ ਨੂੰ ਆਪਾਂ ਚੌਪ ਕਰ ਲਿਆ। ਇਹਦੇ 'ਚ ਆਪਣੇ ਕੋਲ ਅਦਰਕ, ਲਸਣ ਤੇ ਹਰੀਆਂ ਮਿਰਚਾਂ, ਇਹ ਤਿੰਨਾਂ ਚੀਜ਼ਾਂ ਨੂੰ ਆਪਾਂ ਚੌਪ ਕਰ ਲਿਆ। ਆਓ ਹੁਣ ਆਪਾਂ ਬਣਾਉਂਦੇ ਆ ਆਪਣਾ ਪਨੀਰ Choliya. ਜੀ ਆਪਾਂ ਲੈ ਲਿਆ ਕੁੱਕਰ, ਆਪਾਂ ਆਪਣੇ ਛੋਲੇ ਨੂੰ ਬਣਾਵਾਂਗੇ ਆਪਾਂ ਕੁੱਕਰ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਕਰਾਂਗੇ ਗੈਸ ਨੂੰ ਔਨ। ਤਕਰੀਬਨ ਆਪਾਂ 2 ਲੱਕੜ ਦੀਆਂ ਲੈ ਲਈਆਂ, ਤੇਲ ਦੀਆਂ, ਸਰ੍ਹੋਂ ਦੇ ਤੇਲ ਦੀਆਂ। ਤੇਲ ਨੂੰ ਗਰਮ ਹੋਣ ਦੇਵਾਂਗੇ। ਹਾਂਜੀ, ਤੇਲ ਆਪਣਾ ਗਰਮ ਹੋ ਗਿਆ। ਹੁਣ ਆਪਾਂ ਪਾਵਾਂਗੇ ਇਹ 'ਚ ਜੀਰਾ, ਤਕਰੀਬਨ ਤਕਰੀਬਨ 1 ਚਮਚ ਜੀਰੇ ਦਾ ਪਾ ਦੇਣਾ ਆਪਾਂ। ਜੀਰੇ ਨੂੰ ਹਲਕਾ ਜਿਹਾ ਬਰਾਊਨ ਕਰਨਾ। ਲਓ ਜੀ, ਜੀਰਾ ਹਲਕਾ ਜਿਹਾ ਬਰਾਊਨ ਹੋ ਗਿਆ। ਹੁਣ ਆਪਾਂ ਇਹਦੇ 'ਚ ਪਾ ਦਾਂਗੇ ਆਪਣਾ ਜਿਹੜਾ ਅਦਰਕ, ਲਸਣ ਤੇ ਹਰੀਆਂ ਮਿਰਚਾਂ, ਤਿੰਨੇ ਚੀਜ਼ਾਂ ਆਪਾਂ ਪਾ ਦੇਣੀਆਂ। ਇਹਨਾਂ ਨੂੰ ਵੀ ਕਰਾਂਗੇ ਆਪਾਂ ਬਰਾਊਨ, ਸੁਨਹਿਰੀ ਜਿਹਾ ਹੋਣ ਤੱਕ ਪਕਾਵਾਂਗੇ ਇਹਨੂੰ। ਤੇ ਹੁਣ ਪਾ ਦਾਂਗੇ ਆਪਣੇ ਚੌਪ ਕੀਤੇ ਹੋਏ ਪਿਆਜ਼। ਪਿਆਜ਼ਾਂ ਨੂੰ ਆਪਾਂ ਧੋ ਲਿਆ ਪਹਿਲਾਂ ਹੀ। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਨਰਮ ਕਰਨਾ ਪਿਆਜ਼ਾਂ ਨੂੰ ਤੇ ਹਲਕੇ ਹਲਕੇ ਗੋਲਡਨ ਬਰਾਊਨ ਹੋ ਜਾਣ ਉਦੋਂ ਤੱਕ ਆਪਾਂ ਇਹਨਾਂ ਨੂੰ ਭੁੰਨਣਾ ਪਿਆਜ਼ਾਂ ਨੂੰ। ਹਾਂਜੀ, ਨਾਲੇ ਹੀ ਆਪਾਂ ਪਾ ਦੇਣਾ 1 ਚਮਚ ਇਹਦੇ 'ਚ ਨਮਕ, ਤਾਂ ਕਿ ਜਿਹੜੇ ਪਿਆਜ਼ ਆ ਉਹ ਚੰਗੀ ਤਰ੍ਹਾਂ ਪਾਣੀ ਛੱਡ ਜਾਣ ਤੇ ਜਲਦੀ ਭੁੰਨ ਜਾਣ ਆਪਣੇ। ਨਮਕ ਨਾਲ ਕੀ ਹੋਊਗਾ ਕਿ ਇਹ ਜਿਹੜੇ ਪਿਆਜ਼ ਆ ਚੰਗੀ ਤਰ੍ਹਾਂ ਇੱਕ ਤਾਂ ਨਰਮ ਹੋ ਜਾਣਗੇ, ਇੱਕ ਪਾਣੀ ਛੱਡ ਜਾਣਗੇ ਤਾਂ ਜਲਦੀ ਭੁੰਨੇ ਜਾਣਗੇ। ਜਿੰਨੀ ਦੇਰ 'ਚ ਪਿਆਜ਼ ਆਪਣੇ ਬਰਾਊਨ ਹੁੰਦੇ ਆ, ਆਪਾਂ ਟਮਾਟਰਾਂ ਨੂੰ ਕੱਟ ਲੈਣੇ ਛੋਟੇ ਛੋਟੇ। ਹਾਂਜੀ, ਹੁਣ ਆਪਾਂ ਨਾ ਥੋੜ੍ਹਾ ਜਿਹਾ ਪਾ ਦੇਣਾ ਇਹ 'ਚ ਪਾਣੀ, ਹਲਕਾ ਜਿਹਾ ਪਾਉਣਾ ਤਾਂ ਕਿ ਆਪਾਂ ਪਾਣੇ ਮਸਾਲੇ, ਆਪਣੇ ਮਸਾਲੇ ਜਲਣ ਨਾ ਤੇ ਪਿਆਜ਼ ਭੁੱਜਦੇ ਰਹਿਣ ਆਪਣੇ। ਜੀ 1 ਟੇਬਲ ਸਪੂਨ ਪਾਣਾ ਆਪਾਂ ਕਾਲੀ ਮਿਰਚ, ਪੌਣਾ ਚਮਚਾ ਪਾਵਾਂਗੇ ਹਲਦੀ ਦਾ, 1 ਚਮਚ ਪਾਣਾ ਗਰਮ ਮਸਾਲੇ ਦਾ, 1 ਚਮਚ ਆਪਾਂ ਪਹਿਲਾਂ ਪਾ ਲਿਆ ਸੀਗਾ, ਤਕਰੀਬਨ ਤਕਰੀਬਨ ਅੱਧਾ ਚਮਚ ਆਪਾਂ ਹੋਰ ਪਾਣਾ ਨਮਕ ਦਾ। ਲਾਲ ਮਿਰਚ ਬਾਅਦ ਚ ਪਾਉਂਦੇ ਆਪਾਂ।
ਇਹ ਦੇਖੋ, ਪਾਣੀ ਜਿਹੜਾ ਆਪਾਂ ਪਾਇਆ ਸੀਗਾ ਖੁਸ਼ਕ ਹੋ ਗਿਆ ਉਹ। ਫਿਰ ਇੱਕ ਵਾਰੀ ਥੋੜ੍ਹਾ ਜਿਹਾ ਪਾਣੀ ਹੋਰ ਪਾ ਦਾਂਗੇ ਤਾਂ ਕਿ ਮਸਾਲਾ ਆਪਣਾ ਜਲੇ ਨਾ। ਇਹਨੂੰ ਇੱਦਾਂ ਭੁੰਨੀ ਜਾਣਾ ਆਪਾਂ। ਹਾਂਜੀ, ਤਕਰੀਬਨ 1 ਚਮਚ ਪਾਣੀ ਆਪਾਂ ਲਾਲ ਮਿਰਚ, ਇਹ ਆਪਣੇ ਕੋਲ ਦੇਗੀ ਲਾਲ ਮਿਰਚ, ਇਹਨੂੰ ਵੀ ਕਰਾਂਗੇ ਮਿਕਸ। ਇਹ ਨਾਲੇ ਕਲਰ ਦਊਗੀ ਸਬਜ਼ੀ ਦੇ ਵਿੱਚ। ਮਿਰਚਾਂ ਆਪਾਂ ਪਹਿਲਾਂ ਹੀ ਦੋ ਤਿੰਨ ਤਰ੍ਹਾਂ ਦੀਆਂ ਪਾਤੀਆਂ, ਇਹ ਨਾਲ ਪੂਰਾ ਸਬਜ਼ੀ ਦਾ ਰੰਗ ਆਏਗਾ। ਮਸਾਲੇ ਨੂੰ 5 ਮਿੰਟ ਤੱਕ ਭੁੰਨਣਾ, ਫਿਰ ਆਪਾਂ ਪਾਵਾਂਗੇ ਟਮਾਟਰ ਇਹਦੇ ਵਿੱਚ। ਹਾਂਜੀ, ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਦੇਖੋ ਮਸਾਲੇ ਨੂੰ ਭੁੰਨਣਾ। ਮਸਾਲਾ ਦੇਖੋ ਆਪਣਾ ਭੁੱਜ ਵੀ ਗਿਆ ਹੁਣ, ਕਿੰਨਾ ਵਧੀਆ ਰੰਗ ਆ ਗਿਆ ਮਸਾਲੇ ਤੇ। ਹੁਣ ਆਪਾਂ ਇਹਦੇ 'ਚ ਪਾ ਦੇਣੇ ਟਮਾਟਰ। ਆਪਣੇ ਕੋਲ 4 ਟਮਾਟਰ ਆ ਛੋਟੇ ਸਾਈਜ਼ ਦੇ, ਜੇ ਵੱਡੇ ਹੋਣ ਤਾਂ ਤੁਸੀਂ 2 ਪਾ ਸਕਦੇ ਆ। ਇਹਨਾਂ ਨੂੰ ਆਪਾਂ ਬਰੀਕ ਚੌਪ ਕਰ ਲੈਣਾ, ਇਹਨਾਂ ਨੂੰ ਚੰਗੀ ਤਰ੍ਹਾਂ ਨਰਮ ਹੋਣ ਦੇਣਾ। ਟਮਾਟਰ ਆਪਾਂ ਪਹਿਲਾਂ ਤਾਂ ਨਹੀਂ ਪਾਏ, ਅਗਰ ਟਮਾਟਰ ਪਾ ਦਈਏ ਤਾਂ ਮਸਾਲਾ ਨਾ ਭੁੱਜਣਾ, ਸੇਕਾ ਘੱਟ ਲੱਗਣ ਲੱਗ ਜਾਂਦਾ ਮਸਾਲੇ ਨੂੰ। ਤਾਂ ਇਸ ਕਰਕੇ ਆਪਾਂ ਟਮਾਟਰ ਜਿਹੜੇ ਉਹ ਬਾਅਦ 'ਚ ਪਾਏ ਆ, ਪਿਆਜ਼ਾਂ ਨੂੰ ਭੁੰਨਣ ਤੋਂ ਬਾਅਦ 'ਚ। ਹੁਣ ਆਪਾਂ ਟਮਾਟਰਾਂ ਨੂੰ ਨਰਮ ਹੋਣ ਦੀ ਵੇਟ ਕਰਾਂਗੇ ਜੀ। 2 ਕੁ ਚੁਟਕੀਆਂ ਆਪਾਂ ਪਾ ਦਾਂਗੇ ਵਿੱਚ ਇਹਦੇ ਹਿੰਗ। ਹਿੰਗ ਨਾਲ ਕੀ ਆ, ਸਵਾਦ ਬਹੁਤ ਵਧੀਆ ਉੱਭਰ ਕੇ ਆਊਗਾ, ਸਬਜ਼ੀ ਦੀ ਟੇਸਟ ਹੋਰ ਬੜਾ ਵਧਾਊਗੀ ਇਹ। ਹਾਂਜੀ, ਤਕਰੀਬਨ ਤਕਰੀਬਨ ਦੇਖੋ ਮਸਾਲਾ ਆਪਣਾ ਸਾਰਾ ਭੁੰਨਿਆ ਗਿਆ। ਜਿਹੜੇ ਟਮਾਟਰ ਸੀ ਉਹ ਵੀ ਚੰਗੀ ਤਰ੍ਹਾਂ ਨਰਮ ਹੋ ਗਏ ਆ। ਆਹ ਦੇਖ ਹੀ ਸਕਦੇ ਤੁਸੀਂ ਮਸਾਲਾ ਕਿੰਨਾ ਵਧੀਆ ਆਪਣਾ ਭੁੰਨਿਆ ਗਿਆ। ਹੁਣ ਆਪਾਂ ਇਹ 'ਚ ਪਾਣੇ ਆ 2 ਕੱਟੇ ਹੋਏ ਛੋਟੇ ਆਲੂ। ਆਲੂਆਂ ਦੇ ਸਟਾਰਚ ਹੁੰਦਾ, ਜਦੋਂ ਆਪਾਂ ਇਹਦੀ ਥੋੜ੍ਹੀ ਤਰੀ ਬਣਾਵਾਂਗੇ ਤਾਂ ਇਹ ਤਰੀ ਨੂੰ ਗਾੜ੍ਹੀ ਕਰਨ ਦੇ ਵਿੱਚ ਮਦਦ ਕਰਨਗੇ ਆਪਣੀ। ਨਾਲ ਹੀ ਆਪਾਂ ਇਹਦੇ 'ਚ ਪਾ ਦਾਂਗੇ ਆਪਣਾ Choliya. ਇਹਨੂੰ ਵੀ ਆਪਾਂ 2 ਮਿੰਟ ਭੁੰਨਣਾ, ਉਦੋਂ ਬਾਅਦ 'ਚ ਪਾਣੀ ਪਾ ਕੇ, ਪਾਣੀ ਹਿਸਾਬ ਨਾਲ ਹੀ ਪਾਉਣਾ ਕਿ ਜ਼ਿਆਦਾ ਨਾ ਹੋ ਜੇ। ਤੇ ਫਿਰ ਆਪਾਂ ਇਹਨੂੰ ਢੱਕ ਕੇ ਸੀਟੀਆਂ ਲਵਾਵਾਂਗੇ 2। ਹਾਂਜੀ, ਆਪਣਾ ਸਾਰਾ ਮਸਾਲਾ ਚੰਗੀ ਤਰ੍ਹਾਂ ਭੁੱਜ ਗਿਆ ਤੇ ਜਿਹੜਾ Choliya ਪਾਇਆ ਉਹ ਵੀ ਚੰਗੀ ਤਰ੍ਹਾਂ। ਹੁਣ ਆਪਾਂ ਪਾ ਦਾਂਗੇ ਪਾਣੀ। ਪਾਣੀ ਜ਼ਿਆਦਾ ਨਹੀਂ ਪਾਣਾ, ਤਕਰੀਬਨ ਤਕਰੀਬਨ ਆਪਾਂ 1 ਗਲਾਸ ਪਾਣੀ ਦਾ ਪਾਇਆ। ਤੇ ਇਹਨੂੰ ਛੱਡ ਦਾਂਗੇ ਆਪਾਂ ਹੁਣ ਸੀਟੀਆਂ ਲਈ। 2 ਸੀਟੀਆਂ ਲਵਾਉਣੀਆਂ ਆਪਾਂ ਨੇ। ਕੁੱਕਰ ਨੂੰ ਕਰ ਦਾਂਗੇ ਬੰਦ। ਜਦੋਂ ਸੀਟੀਆਂ ਆ ਜਾਣਗੀਆਂ ਫਿਰ ਦੇਖਾਂਗੇ ਖੋਲ੍ਹ ਕੇ। ਘੱਟੋ ਘੱਟ 2 ਲਵਾਉਣੀਆਂ। ਹਾਂਜੀ, ਸੀਟੀਆਂ ਆ ਗਈਆਂ 2। ਹੁਣ ਆਪਾਂ ਗੈਸ ਨੂੰ ਕਰ ਦਾਂਗੇ ਬੰਦ। ਇਹਨੂੰ ਖੋਲਾਂਗੇ ਤਕਰੀਬਨ 5 ਮਿੰਟ ਬਾਅਦ। ਉਨੀ ਦੇਰ ਜਿਹੜੇ ਵਿੱਚੇ ਭਾਫ ਆ ਉਹਦੇ 'ਚ ਪੱਕਣ ਦੇਵਾਂ। ਹਾਂਜੀ, ਹੁਣ ਆਪਾਂ ਚੈੱਕ ਕਰਾਂਗੇ, ਪਹਿਲਾਂ ਇਹਨੂੰ ਖੋਲਾਂਗੇ। ਹਾਂਜੀ, ਤਕਰੀਬਨ ਤਕਰੀਬਨ ਸਾਰੀ ਆਪਣੀ ਆਪਣੀ ਜਿਹੜੀ ਸਬਜ਼ੀ ਆ ਪੱਕ ਚੁੱਕੀ ਆ। ਆਪਣੇ ਜਿਹੜੇ ਚਣੇ ਆ, Choliya ਇਹ ਵੀ ਨਰਮ ਹੋ ਗਿਆ ਤੇ ਜਿਹੜੇ ਆਪਣੇ ਆਲੂ ਆ ਉਹ ਵੀ ਚੰਗੀ ਤਰ੍ਹਾਂ ਨਰਮ ਹੋ ਗਿਆ। ਆਪਾਂ ਇਸ ਤਰ੍ਹਾਂ ਇਹਨਾਂ ਨੂੰ ਸਾਰਿਆਂ ਨੂੰ ਮੈਸ਼ ਕਰ ਲਿਆ। ਜੇ ਚਾਹਾਂਗੇ ਤਾਂ ਆਪਾਂ ਹੋਰ ਤੁਸੀਂ ਤਰੀ ਬਣਾ ਸਕਦੇ, ਜੇ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਉਬਾਲਾ ਹੀ ਦਵਾਉਣਾ। ਤੇ ਹੁਣ ਆਪਾਂ ਇਹਦੀ ਥੋੜ੍ਹੀ ਜਿਹੀ ਤਰੀ ਹੋਰ ਬਣਾਵਾਂਗੇ, ਇਸ ਕਰਕੇ ਥੋੜ੍ਹਾ ਜਿਹਾ ਚ ਪਾਣੀ ਪਾ ਕੇ ਇਹਨੂੰ ਉਬਾਲਾ ਦੇਵਾਂ। ਪਾਣੀ ਆਪਾਂ ਗਰਮ ਪਾਣਾ, ਠੰਡਾ ਪਾਣੀ ਨਹੀਂ ਪਾਉਣਾ। ਪਾਵਾਂਗੇ ਆਪਾਂ ਪਾਣੀ ਤਕਰੀਬਨ ਅੱਧਾ ਗਲਾਸ ਆਪਾਂ ਪਾਣੀ ਪਾਉਣਾ। ਪਾਣੀ ਆਪਣਾ ਪੂਰਾ ਗਰਮ ਆ, ਕਿਉਂਕਿ ਆਪਾਂ ਜਦੋਂ ਪਨੀਰ ਪਾਉਣਾ ਫਿਰ ਵੀ ਇਹਨੂੰ ਥੋੜ੍ਹੀ ਦੇਰ ਰੱਖਣਾ ਤੇ ਪਾਣੀ ਉੱਡ ਜਾਏਗਾ, ਇਸ ਕਰਕੇ ਆਪਾਂ ਪਾਣੀ ਥੋੜ੍ਹਾ ਜਿਹਾ ਪਾਤਾ ਇਹ 'ਚ।
ਹੁਣ ਪੱਕਣ ਦੇਵਾਂਗੇ ਆਪਾਂ। ਤੇ ਵਿੱਚ ਹੀ ਆਪਾਂ ਪਾ ਦੇਣਾ ਆਪਣਾ ਪਨੀਰ। ਤਕਰੀਬਨ ਇਹ 250 ਗ੍ਰਾਮ ਪਨੀਰ ਆ। ਇਹਨੂੰ 5 ਮਿੰਟ ਇਹਨੂੰ ਉਬਾਲਾ ਆਉਣ ਦੇਵਾਂਗੇ ਆਪਾਂ। ਤੁਸੀਂ ਨਮਕ ਮਿਰਚ ਚੈੱਕ ਕਰ ਲੈਣਾ, ਜੇ ਘੱਟ ਹੋਵੇ ਤਾਂ ਤੁਸੀਂ ਹੋਰ ਪਾ ਸਕਦੇ ਆ। ਆਹ ਦੇਖੋ, ਸਬਜ਼ੀ ਦਾ ਰੰਗ ਬਹੁਤ ਵਧੀਆ ਆਇਆ। ਤਕਰੀਬਨ ਥੋੜ੍ਹਾ ਜਿਹਾ ਪਾਣਾ ਆਪਾਂ ਇਹ ਵੈਜੀਟੇਬਲ ਮਸਾਲਾ ਆਪਣੇ ਕੋਲੇ, ਇਹ ਪਾ ਦਾਂਗੇ ਆਪਾਂ। ਚੰਗੀ ਤਰ੍ਹਾਂ ਕਰਾਂਗੇ ਮਿਕਸ। ਆਹ ਦੇਖੋ, ਪਾਵਾਂਗੇ ਆਪਾਂ ਇਹ 'ਚ ਕਸਤੂਰੀ ਮੇਥੀ। ਕਸਤੂਰੀ ਮੇਥੀ ਨੂੰ ਆਪਾਂ ਰਗੜ ਲੈਣਾ ਤਲੀ ਤੇ, ਇਸੇ ਤਰੀਕੇ ਰਗੜ ਰਗੜ ਕੇ ਮੇਥੀ ਨੂੰ ਪਾਵਾਂਗੇ। ਇਹਦੇ ਨਾਲ ਖੁਸ਼ਬੂ ਬਹੁਤ ਹੀ ਵਧੀਆ ਆਊਗੀ ਤੇ ਸਬਜ਼ੀ 'ਚ ਟੇਸਟ ਹੋਰ ਵਧ ਜਾਊਗਾ। ਲਾਸਟ ਤੇ ਆਪਾਂ ਪਾ ਦਾਂਗੇ ਇਹ 'ਚ ਹਰਾ ਧਨੀਆ। ਇਹਨੂੰ ਵੀ ਥੋੜ੍ਹਾ ਜਿਹਾ ਸੇਕਾ ਲਵਾ ਲਾਂਗੇ, ਤਕਰੀਬਨ ਤਕਰੀਬਨ 1 ਮਿੰਟ, ਤਾਂ ਕਿ ਜਿਹੜੀਆਂ ਵਿੱਚ ਆਪਾਂ ਕਸਤੂਰੀ ਮੇਥੀ ਪਾਈ ਆ, ਮਸਾਲਾ ਪਾਇਆ, ਸਾਰਿਆਂ ਦਾ ਟੇਸਟ ਉੱਭਰ ਕੇ ਆ ਸਕੇ। ਹਾਂਜੀ, ਤੁਸੀਂ ਦੇਖ ਹੀ ਸਕਦੇ ਆ, ਸਬਜ਼ੀ ਆਪਣੀ ਆਲਮੋਸਟ ਸਾਰੀ ਵਧੀਆ ਤਰੀਕੇ ਨਾਲ ਬਣ ਗਈ ਆ। ਇਹ 'ਚ ਨਮਕ ਮਿਰਚ ਵੀ ਠੀਕ ਆ, ਆਪਾਂ ਚੈੱਕ ਕਰ ਲਿਆ। ਇਹਨੂੰ ਕੱਢ ਲਾਂਗੇ ਆਪਾਂ ਬਰਤਨ ਦੇ ਵਿੱਚ। ਉਮੀਦ ਕਰਦਾ ਕਿ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਅੱਗੇ ਵੀ ਆਪਣੇ ਦੋਸਤਾਂ ਮਿੱਤਰਾਂ ਸ਼ੇਅਰ ਕਰ ਦਿਓ।